ਆਹ ਜੇ ਭੇਜਤਾ ਜੀ
ਤੇਰਾ ਤਾਂ ਹੀ ਨਹੀਂ ਛੱਡ ਤੈਨੂੰ।
ਹਾਂ ਬਾਈ, ਕਿਵੇਂ ਇੱਥੇ ਖੜੇ ਮੋੜਾਂ ਤੇ?
ਜੀ ਆਊਗਾ।
ਟਾਈਮ ਪਾਸ ਹੋਣਾ ਇੱਥੇ।
ਤੈਨੂੰ ਕੀ?
ਆ ਚਲੀਏ ਗਰਾਊਂਡ ਚਲੀਏ।
ਤੂੰ ਜਾ, ਤੇਰਾ ਕੰਮ ਹੀ ਨਹੀਂ ਹੈਗਾ ਇੱਥੇ। ਸਾਡਾ ਕੰਮ, ਤੇਰਾ ਜਿਹੜਾ ਕੰਮ ਆ ਤੂੰ ਉਹ ਕਰ ਬਈ, ਸਾਨੂੰ ਉਹਦੇ ਖੜਨ ਦੇ।
ਓਏ ਕੰਮ ਤਾਂ ਕਿਉਂ ਨਹੀਂ, ਕੰਮ ਤਾਂ ਆਪਣਾ ਹੀ ਹੈ।
ਓਏ ਤੂੰ ਕਰ ਲਿਆ ਕਰ ਨਹੀਂ ਯਾਰ, ਸਾਡੇ ਨਾਲ ਪੰਗੇ ਕਾਹਤੋਂ ਲੈਣਾ ਉਹਨਾਂ ਨੂੰ?
ਹਾਂ,
ਅਸੀਂ ਆਪ
ਚੱਲ ਦੇਖਦੇ ਆ ਫਿਰ। ਉਹ ਤੁਹਾਡੇ ਭਲੇ ਦੀ ਗੱਲ ਹੀ ਕਰਦਾ ਮੈਂ ਤੁਹਾਡੇ।
ਸਾਡਾ ਮੋੜ ਯਾਰ, ਅਸੀਂ ਖੜੀਏ ਚਾਹੇ ਬੈਠੀਏ ਚਾਹੇ ਕੁਛ ਮਰਜ਼ੀ ਕਰੀਏ।
ਸਾਡਾ ਯਾਰ, ਸਾਡਾ ਭਲਾ ਤਾਂ ਸਾਡੇ ਮੋੜੋਂ ਦੇਖਣਾ, ਤੇਰਾ ਖਾਨੇ ਅਸੀਂ।
ਤੂੰ
ਚਲੋ ਠੀਕ ਆ ਭਰਾ।
ਕੀ ਠੀਕ ਆ ਯਾਰ, ਤੂੰ ਇਹਨਾਂ ਲੀਡਰ ਨਾ ਬਣਿਆ ਕਰ।
ਜਾ, ਤੇਰਾ ਕੰਮ ਜਿਹੜਾ ਹੈਗਾ ਤੂੰ ਜਾ, ਤੂੰ ਹੀ ਨਾ ਲੀਡਰ ਬਣੀ ਜਾਇਆ ਕਰ।
ਤੂੰ ਸਾਰਾ ਦਿਨ ਨਾ ਤੇਰੇ ਕੋਲ ਇਹੀ ਕੰਮ ਹੈ, ਜਿੰਨੇ ਕੁ ਕੰਮ ਆਉਣਾ ਤੂੰ ਉਹਨਾਂ ਕਰ ਲਿਆ ਕਰ।
ਜਾ ਜਾ
ਤੂੰ ਬਾਕੀ ਕੰਮ ਹੋਰ ਵੀ ਸਾਡਾ, ਤੂੰ ਆਪਦਾ
ਚਲੋ ਯਾਰ ਬਸ ਠੀਕ ਆ
ਜਾ ਜਾ ਯਾਰ, ਤੂੰ ਜਾ, ਲਪੇੜੇ ਖਾਏਗਾ।
ਵਗਿਆ ਯਾਰ ਤੂੰ। ਹੋਰ ਬਾਬੇ ਲਫੇੜੇ ਵਾਲੇ ਦੀ ਗਲ ਕਿਉਂ ਨਹੀਂ ਫੜਿਆ ਕਹਿੰਦਾ?
ਉਹਦਾ ਗਲ ਫੜਨਾ ਸਿੱਖਿਆ।
ਓਏ ਯਾਰ,
ਹੋਰ ਬਾਈ ਕਿਵੇਂ ਹੋ?
ਵਧੀਆ
ਵਧੀਆ
ਵਧੀਆ ਬਾਈ,
ਵਧੀਆ।
ਵਧੀਆ।
ਠੀਕ ਠਾਕ ਹੋ?
ਠੀਕ ਆ।
ਚਲੀਏ ਗਰਾਊਂਡ ਆ।
ਤੁਸੀਂ ਜਾਓ, ਕੋਈ ਚੱਕਰ ਨਹੀਂ, ਜਾਓ
ਆ ਜਾਓ ਆ ਜਾਓ ਆ ਜਾਓ, ਗਰਾਊਂਡ ਚੱਲਦੇ ਆ
ਬਾਬਰਾ ਮੈਂ ਤਾਂ ਜਾਂਦਾ।
ਜਾਓ,
ਯਾਰ। ਆ ਜਾਓ, ਦੇਖਦੇ ਆ।
ਤੁਸੀਂ ਜਾਓ, ਅਸੀਂ ਆਉਂਦੇ ਹਾਂ ਤੁਹਾਡੇ ਪਿੱਛੇ ਹੀ, ਕੋਈ ਚੱਕਰ ਨਹੀਂ।
ਚਲੋ ਠੀਕ ਆ ਫਿਰ।
ਜਾਓ ਜਾਓ।
ਦੇਖੀ ਕਿੰਨੇ ਕੁ ਰੰਗ ਲਾਉਂਦਾ, ਮੈਨੂੰ ਵੀ ਕਹਿੰਦਾ ਕਹਿੰਦਾ ਕੋਚ ਰੱਖ
ਦੇਖਦਾ ਉਹਨੂੰ ਕਿੰਨੇ ਕੁ ਰੰਗ ਲਾਉਂਦਾ ਉਹ, ਉਹ ਛੇੜ ਕੇ ਲੰਘ ਜਾਂਦਾ।
ਉਹਦਾ ਇਹ ਜਿਹਾ ਗੰਦਾ ਕਰਨਾ ਇਹ ਵੀ ਜਦੋਂ ਅੱਗੇ ਤੋਂ
ਦਿਖਾਈਏ ਯਾਰ ਆਪਣੀ, ਓਏ ਦਿਖਾਈਏ।
ਹਾਂ ਵੀ ਮੁੰਡਿਓ, ਆਇਓ ਕਿਰਾ ਛੇਤੀ, ਜਲਦੀ ਜਲਦੀ ਵਾਰਮ ਅਪ ਹੋ। ਓਕੇ,
ਬੜਾ ਕੋਚ ਰੱਖਿਆ ਹੋਵੇ ਮੁੰਡਿਓ। ਉਹ ਬਾਬਾ ਸਾਨੂੰ ਵੀ ਕੋਚਿੰਗ ਦੇ ਦੋ ਕੁਛ।
ਕੋਈ ਗੱਲ ਨਹੀਂ ਬਾਈ, ਦੇਖੀ ਜਾਇਓ ਤੁਸੀਂ ਬਣਦਾ ਕੀ ਆ ਕੀ ਹੈ, ਬਣਦਾ ਦੇਖੀ ਬਾ ਕੀ ਆ ਕੀ,
ਹਾਂ ਹਾਂ ਬਣਦਾ ਕੀ ਕੀ ਬਣਿਆ ਆਏ ਚੁੱਪ ਕਰ, ਚੁੱਪ ਕਰ।
ਤੁਸੀਂ ਦੇਖੀ ਜਾਓ ਕਰਾ। ਹੂੰ ਬਾਈ, ਕਹਿਣ ਨਾਲੋਂ ਤਾਂ ਕਰਨ ਦੇ ਵਿੱਚ ਫਰਕ ਹੁੰਦਾ ਹੈ। ਹੈਂ ਆ ਜਾ ਬਾਈ, ਤੂੰ ਵੀ ਆ ਜਾ।
ਮੈਂ ਵੀ ਆਵਾਂ।
ਚਲੋ ਮੁੰਡੇ ਜਲਦੀ ਚਲੋ ਚਲੋ ਚਲੋ, ਸ਼ਾਬਾਸ਼। ਹਰੀ ਅਪ ਹਰੀ ਅਪ ਹਰੀ ਅਪ, ਚਲੋ ਚਲੋ
ਓਏ ਆ ਕਿਹੜਾ ਓਏ, ਇਹਨੇ ਲਹੂ ਪੀ ਗਿਆ ਓਏ।
ਦੁਬਾਰਾ ਫੇਰ ਆ ਜਾ। ਚਲੋ ਚਲੋ ਦੁਬਾਰਾ, ਚਲੋ ਚਲੋ, ਸ਼ਾਬਾਸ਼।
ਉਹ ਭਰਾਵਾ ਇਹਨੂੰ ਪਿਆ ਕੌਣ ਆਏ ਨੇ ਅੱਠ ਹੁਣ ਤਾਂ ਮੈਥੋਂ ਤਾਂ ਨਹੀਂ ਹੋਣਾ
ਚਲੋ ਚਲੋ
ਓਏ ਆਹ ਕੌਣ ਆ ਯਾਰ, ਇਹਨੇ ਬੜਾ ਲਹੂ ਪੀਤਾ
ਤੁਹਾਡੇ ਵਰਗਾ।
ਆਏ ਹੋਏ,
ਕਰਕੇ।
ਓਏ ਹੋਏ, ਇਹ ਤਾਂ ਆ ਗਿਆਨੀ ਦਾ ਕਿਹੜਾ ਓਏ?
ਸ਼ਾਬਾਸ਼।
ਇਹ ਮਾਰ।
ਬਸ ਓ ਯਾਰ, ਜਲਦੀ ਕਰੋ।
ਓਹੋ
ਓਏ ਹੰਪ ਗਏ ਯਾਰ। ਚਲੋ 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 ਚਲੋ, ਭੱਜ ਗਿਆ।
ਚਲੋ ਚਲੋ, ਆਇਓ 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 ਕਿਰਾ ਜਲਦੀ ਜਲਦੀ।
ਭਰਾਵਾ, ਉਹ ਮੇਰੇ ਤਾਂ ਭਰਾ ਸਾਹ ਕੱਢ, ਉਹ ਖੜ ਗਏ ਭਰਾਵਾ, ਤੂੰ
ਓਏ ਕਿਵੇਂ ਖੜ ਗਏ?
ਉਹ ਖੜ ਜਾ ਯਾਰ।
ਕੱਲਾ ਐਡਾ ਲੀਡਰ ਨਾ ਬਣ ਯਾਰ ਤੂੰ।
ਚਲੋ ਚਲੋ, ਆ ਜਾਓ,
ਉਹ ਯਾਰ ਕੀ ਲਵਾਏਗਾ ਸਾਨੂੰ ਮਾਰ ਦੇ।
ਆ ਜਾਓ, ਆ ਜਾਓ,
ਇੱਕ ਆਪਣਾ ਕੋਚ ਵੀ ਨਹੀਂ ਕਹਿੰਦਾਗਾ।
ਆ ਜਾ। ਉਹ ਤਾਂ ਆਪ ਉਧਰੋਂ ਕੋਚ ਜਾਣ ਲਈ
ਹੈਂ,
ਉਧਰੋਂ ਕੋਚ ਨੇ ਜਾਨ ਲੈਣ ਵਾਲੀ ਕਰ ਰੱਖੀ ਆ, ਉਧਰੋਂ ਆਹ ਲੀਡਰ ਬਣਿਆ ਫਿਰਦਾ।
ਗੋਲਡ ਮੈਡਲ ਆਏ ਨਹੀਂ ਜਿੱਤੇ ਜਾਂਦੇ ਕਿ ਮਿਹਨਤਾਂ ਲਾਉਣੀਆਂ ਪੈਣੀਆਂ ਵੀ।
ਉਹ ਮਿਹਨਤਾਂ ਦਾ ਕਿਹੜੀਆਂ ਕੋਚ ਯਾਰ, ਤੂੰ ਤਾਂ ਇਹਨਾਂ ਨੂੰ ਲਵਾ ਦੇ ਭਰਾਵਾ।
ਆ ਜਾਓ ਬਈ, ਆ ਜਾਓ, ਭੱਜੋ ਭੱਜੋ।
ਆਏ ਹੋਰ ਉਹ ਬਾਈ ਵੀ ਆ ਕਿਵੇਂ ਬੰਦਾ ਕਿਉਂ ਤੂੰ ਐਵੇਂ ਮਾਰੂ ਮੈਨੂੰ ਲੱਗਦਾ ਹੱਥ ਨਾ ਕਰਾਂ ਹੁਣ।
ਮੈਂ ਤਾਂ ਇੱਥੇ ਹੀ ਮੁੜ ਜਾਣਾ ਗਾ।
ਉਹ ਨਹੀਂ ਮਾਰਦਾ।
ਵੀ ਮੁੰਡੇ ਆਇਓ ਟ੍ਰੇਨਿੰਗ ਤੇ ਆਇਓ ਆਇਓ ਜਲਦੀ।
ਚਲੋ ਬਈ, ਆ ਜਾਓ, ਆ ਜਾਓ, ਭੱਜੋ। ਚਲੋ ਚਲੋ, ਸ਼ਾਬਾਸ਼, ਚਲੋ
ਉਹ ਭਰਾਵਾ ਤੁਸੀਂ ਰੋਜ਼ ਲਾਉਂਦੇ ਹੁੰਦੇ ਸੀ?
ਚਲੋ ਬਈ, ਕਰੀਏ ਸ਼ੁਰੂ ਭਰਾ।
ਚਲੋ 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 ਚਲੋ।
ਚਲੋ ਦਸ ਦਸ ਗੇੜੇ ਲਾਉਣੇ ਆ ਵੀ।
ਨਾ ਨਾ ਜੀ, ਓਏ ਮੈਂ ਇੱਥੋਂ ਤਾਂ ਨਹੀਂ ਭੱਜਾ ਜਾਂਦਾ ਭਰਾਵਾ ਛੋਟੇ ਬੰਦੇ।
ਆ ਜਾਓ, ਭੱਜੋ ਭੱਜੋ।
ਯਾਰ ਗਿਆਨੀ ਜਿਹਾ ਬੜਾ ਲੀਡਰ ਬਣਿਆ ਫਿਰਦਾ।
ਪਤਾ ਹੀ ਨਹੀਂ ਕੀ ਚੱਕਰ ਆ।
ਤੁਸੀਂ ਇਹਦਾ ਟਕਿਆ ਤੋਂ ਨਹੀਂ ਕਰਦੇ ਭਰਾਵਾ, ਮੇਰੀ ਤਾਂ ਜਾਨ ਤੇ ਬਣ ਗਈ। ਮੈਂ ਤਾਂ ਇੱਧਰ ਦੀ ਆ ਮੈਂ ਖਤਮ ਤਾਂ ਖਤਮ ਸਹੀ ਯਾਰ।
ਨਾ ਓਏ, ਤੂੰ ਤਾਂ ਆਪ ਖਤਮ ਹੋ ਗਿਆ।
ਐ ਲੱਤਾਂ ਕੌਣ ਫਿਰ ਕਢਾਵੇ, ਕੋਚ ਮਾਰਤੇ ਯਾਰ ਤੈਂ।
ਭੱਜ ਲਿਆ ਕਰੋ ਯਾਰ। ਹੈਂ,
ਚਲੋ ਵੀ ਚਲੋ ਮੁੰਡਾ, ਵੈਰੀ ਗੁੱਡ।
ਅੱਛਾ ਜਾਓ ਜਾ ਲਈ ਜਾਂਦਾ ਗੱਡੀ।
ਕਿਹਦਾ ਕਾਨੂੰ ਆ ਪਰ
ਲੱਗਦਾ ਤਾਂ ਹੈ ਨਹੀਂ। ਦੇਖੀ ਤੁਰਦੇ ਕਿਵੇਂ ਨੇ।
ਤਾਂ ਪਾਣੀ ਪੀਨੇ ਯਾਰ,
ਚਲੋ ਵੀ ਤੁਸੀਂ ਪਾਣੀ ਪੂਣੀ ਪੀ ਲਓ।
ਹੈਂ, ਹਾਂ ਬਈ, ਆ ਜਾਓ ਫਿਰ।
ਕੋਈ ਗੱਲ ਨਹੀਂ, ਮਾੜਾ ਜਿਹਾ ਅਸੀਂ ਤਿਆਰੀ ਲਾ ਲਈ, ਕੋਈ ਚੱਕਰ ਨਹੀਂ ਆ
ਐਸਾ ਪਾਣੀ ਪੀਨੇ ਯਾਰ।
ਤਿਆਰੀ ਕੀ ਨਾਲ ਹੀ ਆਉਨੇ ਹੋ?
ਮਾਨਾ। ਤੂੰ ਜਿੰਨਾ ਸ਼ੁਕਰਿਆ ਫਿਰਦਾ ਨਾ, ਜਿਹੜਾ ਦੋ ਕਦਮ ਅੱਜ ਪਹਿਲਾਂ ਮੂਹਰੇ ਹੋ ਗਿਆ, ਕੱਲ ਨੂੰ ਪਿੱਛੇ ਹੀ ਰਹੇਗਾ।
ਓਏ ਪਿੱਛੇ ਡਿੱਗਣਾ ਤਾਂ ਰੱਬ ਹੈ, ਠੀਕ ਹੈ?
ਲੀਡਰ ਕਹਾਉਣਾ ਤੂੰ ਗਿਆਨੀ ਜਿਹਾ।
ਹੁੰਦਾ ਵੀ
ਹਾਂ,
ਮਿਹਨਤ ਨੇ ਵੀਰੇ, ਗੋਲਡ
ਉਹ ਗਿਆਨੀ ਜਿਹਾ ਤੂੰ ਬਾਹਲਾ ਲੀਡਰ
ਕੋਈ ਚੱਕਰ
ਮੈਡਲ ਕੀ।
ਕਹਾਉਣਾ, ਬਾਹਲਾ ਲੀਡਰ, ਬਾਹਲਾ ਵੱਡਾ ਲੀਡਰ ਕਹਾਉਣਾ।
ਹਾਂ,
ਕੀ ਹੋਈ ਜਾਂਦਾ ਇਹ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਓ ਸੌਰੀ, ਕੋਈ
ਲੀਡਰ ਤਾਂ ਦੇਖੀ ਜਾਊ ਬਈ, ਐਤਕੀ ਜਦੋਂ ਨਾ ਮੈਰਾਥਨ ਦੇ ਵਿੱਚ ਪਤਾ ਲੱਗੂ।
ਕੋਈ ਨੀ ਕੋਈ ਨੀ, ਤੈਨੂੰ ਅਸੀਂ
ਹੈ,
ਹਾਂ ਮੁੰਡੇ ਇਹ ਵੀ ਆ, ਨਾ ਲੜੋ
ਦਵਾਵਾਂਗੇ ਗੋਲਡ ਮੈਡਲ।
ਸਾਹ ਨਾਲ ਥੋੜਾ ਸਾਹ ਹੀ ਲੜਦਾ।
ਨਾ, ਕੀ ਗੱਲ ਆ,
ਉਹ ਸਾਹਿਬ ਉਹ ਚਲੋ ਆ ਜਾਓ ਯਾਰ, ਇਹ ਇਹਨੂੰ ਤੂੰ ਕੋਚ ਨੂੰ
ਲੜਦੇ ਕਾਹਤੋਂ?
ਕੋਚ ਸਾਹਿਬ, ਉਹ ਕੋਈ ਗੱਲ ਨਹੀਂ ਕੋਚ
ਸਿਖਾ ਦੇ, ਇਹਨੂੰ ਦਵਾ ਦੇ ਗੋਲਡ ਮੈਡਲ।
ਮਿਲ ਜਾਣੇ
ਸਾਹਿਬ,
ਆ ਜਾਓ
ਉਹ ਮਿਹਨਤ ਬਹੁਤ
ਜਿਹੜਾ ਬੰਦਾ,
ਆ ਜਾਓ ਆ ਜਾਓ, ਕੋਈ ਨਾ,
ਕਰਦਾ ਮੁੰਡਾ।
ਮੇਰੀ ਗੱਲ ਸੁਣ ਕੋਚ ਸਾਹਿਬ, ਜਿਹੜਾ ਬੰਦਾ ਕੁਝ ਕਰ ਨਹੀਂ ਸਕਦਾ ਨਾ, ਉਹ ਦੂਜੇ ਤੇ ਬਲੇਮ ਹੀ ਲਾ ਸਕਦਾ, ਗਲਤੀ ਕੱਢ ਸਕਦੇ ਨੇ, ਠੀਕ ਹੈ?
ਆ ਜਾਓ ਆ ਜਾਓ ਆ ਜਾਓ।
ਕੋਈ ਗੱਲ ਨਹੀਂ, ਅੱਜ ਜੇ ਤੂੰ ਦੋ ਕਦਮ ਅੱਗੇ ਸੀ,
ਚਲੋ ਤੁਸੀਂ ਲਾਓ ਮਿਹਨਤ।
ਹਾਂ ਚਲੋ ਠੀਕ ਹੈ ਕੋਚ ਸਾਹਿਬ, ਮੈਂ ਦਸ ਮਿੰਟ ਹੋਰ ਲਾ ਦੇਣਾ,
ਕੱਲ ਨੂੰ ਪਿੱਛੇ ਹੀ ਰਹੇਗਾ। ਹਾਂ,
ਓਕੇ।
ਦਿਖਾਏਗਾ ਗੋਲਡ ਮੈਡਲ।
ਠੀਕ ਹੈ?
ਗੋਲਡ ਮੈਡਲ ਦਾ ਤੈਨੂੰ ਦਿਖਾਵਾਂਗੇ।
ਇਹ ਬਣੂ ਮਿਲਖਾ ਸਿੰਘ।
ਐ ਨੀ ਤਰੱਕੀਆਂ ਹੁੰਦੀਆਂ
ਵੱਡਾ ਮਿਲਖਾ।
ਚੱਲ ਵੀ ਚੱਲ, ਠੀਕ ਹੈ, ਚੱਲ।
ਆ, ਸਾਡੇ ਨਾਲ ਲਾਈ ਰਾਣੀਆਂ ਕਰੇ, ਕੋਈ ਗੱਲ
ਹਾਂ,
ਤੈਨੂੰ ਦਿਖਾਵਾਂਗੇ ਕਦੇ ਅਸੀਂ।
ਨਹੀਂ।
ਇੰਨਾ ਸੌਖਾ ਨਹੀਂ ਹੈਗਾ gold medal ਜਿੱਤਣਾ।
ਹਾਂ, ਕਰਨਾ ਕਿੰਨੀਆਂ ਕਰਨੀਆਂ ਇਹ medal ਤਾਂ ਸਾਡੇ ਹੱਥ ਲਊਗਾ, ਤੂੰ ਨਹੀਂ ਦੇ ਸਕਦਾ।
ਉਹ ਤੂੰ ਲਾ ਲਾ, ਤੇਥੋਂ ਲੱਗਦਾ ਜਿਹੜੇ ਚਾਰ ਪਤਾ ਨਹੀਂ ਪੁੱਤ।
ਆ ਥੱਲੇ ਉਹ ਨਹੀਂ ਡੰਡ ਲੱਗਦੇ ਤੇਥੋਂ। ਇਹ ਕਿਆ ਇਹਨੂੰ ਮੈਂ ਦਿਖਾਊਂ ਤੁਹਾਨੂੰ।
ਚੱਲ ਵੀ ਚੱਲ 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 ਚੱਲ।
ਆਪਾਂ ਯਾਰ ਆਪਾਂ ਕਰਾਂਗੇ, ਆਪਾਂ ਲਿਆਵਾਂਗੇ medal ਇਹਨੂੰ
ਆ ਐ ਨਹੀਂ, ਐ ਨਹੀਂ, ਤੂੰ ਪੂਰਾ ਤਗੜਾ ਬਣਨਾ।
ਕੋਈ ਗੱਲ ਨਹੀਂ, ਕਰ ਦੋ ਟੀਚਰਾਂ।
ਇਹਨੂੰ ਬਣਾਵਾਂਗੇ ਮਿਲਖਾ ਸਿੰਘ ਜਗ੍ਹਾ ਪੂਰਾ ਧਿਆਨ ਰੱਖ।
ਹਾਂ,
ਕੋਈ ਨਾ, ਕੋਈ
ਉਹਦਾ ਤਾਂ ਮੂੰਹ ਪਰੇ ਹੀ ਹੈਗਾ, ਉਹਦਾ ਤਾਂ ਮੂੰਹ ਪਰੇ।
ਵੱਡਾ ਮਿਲਖਾ
ਦੇਵਾਂਗੇ ਇਹਨੂੰ ਗੋਲਡ ਮੈਡਲ।
ਦਵਾਵਾਂਗੇ, gold medal ਕਦੇ ਮੈਂ ਕੋਈ
ਬਣਾਉ ਮਿਲਦਾ। ਦਵਾਵਾਂਗੇ, ਦਵਾਵਾਂਗੇ।
ਚੱਲ ਵੀ ਬਹੁਤ ਹੈ ਨਹੀਂ ਅੱਜ, ਆਜੋ
ਰੰਗ ਮੈਨੂੰ ਵੀ ਹੁਣ ਇਹ ਚੀਜ਼ ਤਾਂ ਯਾਰ ਬੰਦਾ ਜਮਾ ਉਹ
ਰੈਸਟ ਕਰ ਲਓ।
ਕੋਈ ਗੱਲ ਨਹੀਂ ਕੋਚ ਸਾਹਿਬ, ਜਿਹੜੇ ਕਰਦੇ ਨੇ ਨਾ ਮਜ਼ਾਕ ਮਜ਼ਾਕ ਕਰਦੇ ਨੇ, ਕਰ ਲੈਣ ਦੇ, ਕੋਈ ਗੱਲ ਨਹੀਂ। ਦਿਨ ਆਉਣ ਵਾਲੀ ਨੇ ਜਿਹੜੀ ਮੈਰਾਥਨ ਆਉਂਦੀ ਹੈ ਨਾ, ਉਹਦੇ 'ਚ ਪਤਾ ਲੱਗੂਗਾ।
ਕੋਈ ਨਹੀਂ ਤਾਂ ਮਿਹਨਤਾਂ ਨੂੰ ਫਲ ਲੱਗਦੇ, ਇਹ ਤਾਂ ਮਿਹਨਤਾਂ ਨੂੰ ਫਲ ਲੱਗਦੇ ਆ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਕੋਚ ਸਾਹਿਬ, ਪਤਾ ਇਗਨੋਰ ਕਰਕੇ ਅੱਗੇ ਵਧਾਂਗੇ।
ਪੈਰੀ ਹੱਥ ਜੇ ਲਾ ਦੇ।
ਟੈਨਸ਼ਨ ਨਾ ਲਈ, ਮੈਂ ਤੇਰੇ ਨਾਲ ਆ, ਠੀਕ ਹੈ?
ਕੋਈ ਗੱਲ ਨਹੀਂ ਕੋਚ ਸਾਹਿਬ, ਜੇ ਤੁਸੀਂ ਨਾਲ ਹੋ ਫਿਰ ਮੈਨੂੰ ਕਾਹਦੀ ਟੈਨਸ਼ਨ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਈ, ਠੀਕ ਹੈ?
ਉਹ ਬੱਚਾ ਮਿਲ ਗਿਆ ਆਪਣੀ ਮਿੱਟਾ ਲਾ
ਚੱਲ ਵੀ ਠੀਕ ਹੈ।
ਚਲੋ ਕੋਚ ਸਾਹਿਬ, ਤੁਸੀਂ ਚਲੋ। ਹੈਂ, ਚਲੋ ਮੈਂ ਆਉਣਾ ਜੀ।
ਆਇਆ ਸਾਹਿਬ, ਐਡਾ ਤੂੰ ਕਿਹੜਾ ਮਿਲਖਾ ਬਣ ਗਿਆ, ਕਿੱਟ ਦਾ ਭੁੱਲ ਗਿਆ।
ਕੀ ਗੱਲ ਤੂੰ ਰੇ ਭੁੱਲਣ ਗਿਆ?
ਅੱਡਾ ਮਿਲ ਗਿਆ। ਉਹ ਕੀ ਮਿਲਖਾ ਉਹਨੇ ਆਪਦੀ ਕਿੱਟੀ ਭੁੱਲ ਜਾਂਦਾ ਓਏ।
ਉਹ ਕੀ ਕਹਾ ਤੂੰ medal ਲਏਗਾ?
ਓਏ ਕੋਈ ਗੱਲ ਨਹੀਂ ਯਾਰ।
ਗੱਲ ਕਿਉਂ ਨਹੀਂ?
ਉਹ ਗੱਲ ਕਿਉਂ
ਓਏ
ਉਹ ਪਾਲੋ, ਗੱਲ ਸੁਣੋ,
ਨਹੀਂ, ਜਿਹਦੀ ਸਿਰ ਤੇ ਤੂੰ ਛਾਲਾਂ ਮਾਰਦਾ ਨਾ, ਅਸੀਂ ਦੇਖਾਂਗੇ ਤੈਨੂੰ।
ਨਾ ਕਿੱਟ ਤਾਂ ਭੁੱਲ ਜਾਂਦਾ ਤੂੰ। ਓ ਤੂੰ
ਹਵਾ ਨਾ ਕਰਿਆ ਕਰ ਤੂੰ।
ਵੱਡਾ ਵੱਡਾ ਮਿਲਖਾ।
ਆ ਲੈ ਯਾਰ, ਚੱਲ ਚੱਲੀਏ ਆਪਾਂ ਵੀ,
ਆਏ ਆ ਚੱਲੀਏ।
ਚਲੋ। ਹੈਲੋ, ਹਾਂ ਬਾਪੂ ਜੀ,
ਉਹ ਖਰਚਾ ਖਰਚਾ ਐਡੀ ਕਾਹਲੀ ਆ।
ਆਉਣਾ ਬਾਪੂ ਜੀ, ਬਸ ਨਿਕਲਣ ਲੱਗਿਆ। ਇੱਕ ਮਿੰਟ ਬਾਪੂ ਜੀ, ਇੱਕ ਮਿੰਟ।
ਹਾਂ ਭਾਈ, ਕੀ ਗੱਲ ਬੜਾ ਹੀ ਕੋਚਿੰਗ ਕਰਦਾ ਤੂੰ
ਹਾਂ ਬਾਈ, ਕੀ ਗੱਲ ਕੀ?
ਕਾਹਦੀ ਹਵਾ ਜੀ ਕਰਦਾ ਰਹਿਣਾ ਤੂੰ?
ਹੈ?
ਤੂੰ
ਉਹ ਹਵਾ ਕਾਦੀ?
ਖਾਸੀ ਨਾ ਖਾ
ਕੋਚ ਨਹੀਂ, ਕੋਚ ਸਾਹਮਣੇ ਤੂੰ ਬੜਾ ਲੀਡਰ ਯਾਰ।
ਮੇਰੀ ਗੱਲ ਸੁਣੋ ਬਾਈ, ਤੁਹਾਡੇ ਨਾਲ ਮੇਰੀ ਕੋਈ ਲੜਾਈ ਨਹੀਂ।
ਖਾਸੀ ਹਵਾ ਜੀ ਤੇਰੇ ਚ ਨਾ।
ਕਿਉਂ? ਠੀਕ ਹੈ
ਬਾਲੀ ਕੋਚਿੰਗ ਨਾ ਕਰਿਆ ਕਰ ਸ਼ੇਰਾ, ਠੀਕ ਆ? ਦੱਬਣ ਲੱਗੇ ਨਾ ਮਿੰਟ ਲਾਵਾਂਗੇ ਅਸੀਂ, ਸਮਝ ਗਿਆ?
ਬਾਈ, ਗੱਲ ਦੱਬਣ ਦੀ ਨਹੀਂ, ਗਰਾਊਂਡ 'ਚ ਪਤਾ ਲੱਗਦਾ ਨਾ ਤਾਂ ਵੀ ਕਿਹੜਾ ਦੱਬਦਾ, ਠੀਕ ਆ?
ਗਰਾਊਂਡ 'ਚ ਕਿੱਥੇ ਪਤਾ ਲਵਾਏਗਾ ਤੂੰ?
ਤੁਹਾਡਾ ਗੇੜਾ ਤੁਹਾਡੇ ਤੋਂ ਇੱਕ ਨਹੀਂ ਲੱਗਦਾ। ਨਹੀਂ ਹੁਣ ਤੁਸੀਂ ਘੇਰ ਕੇ ਮੈਂ ਕੀ ਕਰ ਲਓਗੇ ਬਾਈ? ਗਰਾਊਂਡ 'ਚ ਦੇਖਿਆ ਕਰੋ, ਠੀਕ ਹੈ? ਐਡੀ ਗੱਲ ਵੀ ਨਹੀਂ ਮੈਂ ਤੁਹਾਨੂੰ ਡਰਦਾਗਾ। ਆ ਉੱਥੇ ਗਰਾਊਂਡ ਦੇਖਿਓ।
ਡਰਨ ਡਰਨ ਵਾਲੀ ਕੀ
ਡਰਾਉਣਾ ਤਾਂ ਅਸੀਂ ਫਿਰ ਜਾਣਦੇ ਆ।
ਕਰਨ ਵਾਲੀ ਕੀ ਇਹ ਬੋਲਦਾ ਕੀ ਆ ਇਹ ਹੈ?
ਗੱਲ ਸੁਣ ਲੈ ਮੇਰੀ, ਡਰ ਡਰਨ ਵਾਲੀ ਕੀ ਗੱਲ ਆ ਤੇਰੀ?
ਡਰਨ ਵਾਲੀ ਕੀ ਗੱਲ? ਤੂੰ ਮੈਂ ਤੈਨੂੰ ਗਲ ਫੜਨ ਤੱਕ ਜਾਂਦਾ ਤੂੰ।
ਇੱਧਰ ਜਾ ਤਾਂ ਕੀ ਗੱਲ ਆ, ਹਵਾ ਕਰਦਾ ਤੂੰ ਸਾਡੇ ਤੇ ਹੈ?
ਉਹ ਚਲੋ ਕੋਈ ਗੱਲ ਨਹੀਂ, ਛੱਡੋ ਤੁਸੀਂ ਯਾਰ, ਮੈਂ ਤੁਹਾਡੇ ਮੈਂ ਯਾਰ ਤੁਹਾਡੇ ਮੂੰਹ ਹੀ ਲੱਗਣਾ ਯਾਰ, ਠੀਕ ਹੈ? ਬਾਕੀ ਮੈਰਾਥਨ
ਮੂੰਹ ਨਹੀਂ ਲੱਗਣਾ
ਤੂੰ ਵਾਲੀ ਗੱਲ ਛੱਡ
ਕੋਲੇ ਆ ਜਾਂਦੇ ਨੇ।
ਤੂੰ ਕੋਚ ਸਾਹਮਣੇ ਨਾ ਸਾਡੇ ਨਾਲ ਲੀਡਰ ਨਾ ਕਰਿਆ ਕਰ
ਦੇ, ਤੈਨੂੰ ਦਿਖਾਵਾਂਗੇ, ਤੈਨੂੰ ਵੱਡਾ ਮਿਲ ਤੈਨੂੰ ਵੱਡਾ ਮਿਲਖਾ ਮੈਂ ਬਣਾਉਂਗਾ।
ਤੈਨੂੰ ਚਲੋ ਠੀਕ ਹੈ ਯਾਰ,
ਹਾਂ
ਠੀਕ ਆ, ਨਾਲੇ ਹੋਰ ਕੀ ਠੀਕ ਆ ਓਏ?
ਚੱਲ ਚੱਲ ਤੁਰਦਾ ਲੱਗ ਇੱਥੋਂ,
ਕੱਲ ਨੂੰ ਗਰਾਊਂਡ 'ਚ ਦੇਖਾਂਗੇ,
ਚੱਲ ਚੱਲ ਡੰਡੀ ਲਗਾ
ਚੱਲ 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 ਚੱਲ।
ਗਰਾਊਂਡ 'ਚ ਦੇਖਾਂਗੇ।
ਚੱਲ ਚੱਲ, ਤੈਨੂੰ ਪਤਾ ਹੈ ਗਰਾਊਂਡ ਕਿਹਦਾ ਗਾ?
ਗਰਾਊਂਡ 'ਚ ਦੇਖੇਗਾ ਤੂੰ, ਦੇਖੂਗਾ ਗਰਾਊਂਡ 'ਚ ਸਾਡੇ
ਹਾਂ
ਹਾਂ, ਵੱਡਾ ਬੈਲੀ।
ਨਾਲ ਇਹ। ਚਲੋ ਬਾਈ ਚਲਿਏ, ਆਓ ਚਲੀਏ।
ਚਲੋ।
ਚਲੋ ਚਲੋ ਯਾਰ।
ਕੋਈ ਗੱਲ ਨਹੀਂ, ਅੱਜ ਮੈਦਾਨ 'ਚ ਘੇਰਦੇ ਨੇ ਨਾ, ਕੋਈ ਗੱਲ ਨਹੀਂ, ਇਹਨਾਂ ਦਾ ਮੂੰਹ ਤਾਂ ਨਾ ਮੈਂ ਮਿਹਨਤ ਕਰਕੇ ਬੰਦ ਕਰੂੰਗਾ, ਲੜਾਈਆਂ ਨਾਲ ਨਹੀਂ। ਰੱਬ ਭਲੀ ਕਰੇ।
ਬੰਟੀ, ਉਰੇ ਆ, ਗੱਲ ਸੁਣਾ ਮਾਮਨੀ, ਉਰੇ ਆ ਤੂੰ।
ਆ ਗਈ। ਹਾਂ ਵੀਰ ਜੀ,
ਉਹ ਕਿਵੇਂ ਕਰੀਏ?
ਉਹ ਤਾਂ ਫਸਾਉਣ ਵਾਲਾ ਬੰਦਾ ਨਹੀਂ, ਦੇਖ ਮੇਰੀ
ਤੇ ਮੈਂ ਜਾਵਾਂ ਫਿਰ?
ਹਾਂ ਹਾਂ ਤੁਸੀਂ
ਟੱਪ ਜੋ ਫਿਰ, ਮੈਂ ਤਾਂ ਚੱਲਿਆ ਚੰਗਾ।
ਉਹ ਖੜ ਜਾ ਮਿਲਖਾ, ਬਾਹਲੀ ਭੱਜਿਆ ਜਾਂਦਾ, ਇਕੱਠੇ
ਖਰਚਾ ਐਡੀ ਕੀ
ਆ ਜਾਓ ਯਾਰ, ਆ ਜਾਓ ਤੁਸੀਂ, ਆ ਜਾਓ।
ਚੱਲਦੇ ਆ।
ਐਡੀ ਕਾਹਲੀ ਆ ਤੈਨੂੰ?
ਉਹ ਕਾਲੀ ਲੇਟ ਹੋਈ ਨਾ, ਕਲਾਸ ਲੱਗਣ ਵਾਲੀ ਹੈ ਯਾਰ।
ਓਏ ਓਏ ਉਹ ਆ ਗਿਆ ਮਿਲਖਾ, ਲਈਏ ਪੰਗਾ ਉਹਦੇ ਨਾਲ।
ਹੂੰ ਹੂੰ ਮੈਂ ਕਹਿੰਦਾ ਅੱਜ ਤਾਂ ਚੱਕ ਲਾ ਝਾੜ ਕੇ ਹਰ ਹੈ।
ਚੱਲ ਠੀਕ ਆ ਫਿਰ, ਚੱਲ।
ਠੀਕ ਹੈ, ਚੱਲ ਦੇਖਦੇ ਆਂ ਦੋ ਹੱਥ ਉਹਦੇ ਨਾਲ ਅੱਜ।
ਹਾਂ ਬਈ ਕਿੱਧਰ ਚੱਲਿਆ?
ਹਾਂ ਬਈ ਬਈ ਬਸ ਕਲਾਸਾਂ ਲਗਾਉਣ ਚੱਲੇ ਆ ਯਾਰ।
ਛੱਡ ਯਾਰ ਕਲਾਸਾਂ ਕਲੂਸਾਂ ਨੂੰ, ਕੀ ਗੱਲ ਆ? ਉਹ ਛੱਡ ਕਿਤਾਬਾਂ, ਸਾਰਾ ਦਿਨ ਕਿਤਾਬਾਂ 'ਚ ਹੀ ਵੜਿਆ ਰਹਿਣਾ।
ਉਹ ਯਾਰ ਤੈਨੂੰ ਪੜ੍ਹ ਲਾ ਯਾਰ। ਉਹ ਯਾਰ ਬਈ ਬਈ ਮੈਂ ਯਾਰ ਤੈਨੂੰ ਪਤਾ ਯਾਰ
ਉਹ ਛੱਡ, ਕੀ ਗੱਲ ਆ,
ਦੇਖਦੇ ਆ।
ਯਾਰ
ਸਾਰਾ ਦਿਨ ਪੜ੍ਹਾਈ ਪੜ੍ਹਾਈ ਕਰਦਾ ਰਹਿਣਾ।
ਓਏ ਓਏ ਓਏ, ਰੁਕ ਜਾ, ਕਾਹਦੇ ਵਾਸਤੇ ਲੜਦੇ, ਕਾਹਦੇ ਵਾਸਤੇ ਹੋ?
ਉਹ ਲੜਦੀ ਨਹੀਂ ਯਾਰ ਬਈ ਗੱਲ, ਮੈਂ ਕਲਾਸ ਲਵਾਉਣ ਜਾਣਾ ਯਾਰ, ਬਈ ਇਹ ਕਿਤਾਬਾਂ ਖੋਲੀ ਜਾਂਦੇ ਯਾਰ ਮੇਰੇ ਤੋਂ ਯਾਰ।
ਓ ਰੁਕ। ਉਹ ਗਲਾ ਓਏ ਆਹ ਕੰਮ ਕਾਹਨੂੰ ਕਰਦੇ ਹੋ ਨਾ ਬੰਟੀ ਯਾਰ, ਤੁਸੀਂ ਸਿਆਣੇ ਬਣੇ ਯਾਰ, ਤੁਸੀਂ ਪੜ੍ਹਨ ਵਾਲੇ ਬੱਚੇ।
ਓ ਯਾਰ
ਨਹੀਂ, ਕੀ ਗੱਲ ਕੀ ਆ?
ਓਏ ਤੂੰ ਇਹਨੂੰ ਬੁੱਕ ਫੜਾ
ਯਾਰ ਬਈ
ਪੜ੍ਹਾਈ ਨੂੰ ਕੀ, ਛੱਡ ਯਾਰ, ਸਾਰਾ ਦਿਨ ਪੜ੍ਹਾਈ
ਉਹ ਮੰਨ
ਉਹ ਯਾਰ
ਪੜ੍ਹਾਈ ਕਰਦਾ ਰਹਿੰਦਾ।
ਚੱਲ ਚੱਲ, ਕੋਈ ਨਾ ਕੋਈ ਨਾ, ਪੇਪਰ ਨਾ ਤੂੰ ਪੜ੍ਹ ਲੈ ਯਾਰ, ਤੂੰ ਜਾ।
ਤੁਹਾਨੂੰ ਪਤਾ ਹੈਗਾ ਯਾਰ ਵੀ ਹੁਣ ਪੇਪਰ ਨੇੜੇ ਨੇ ਬਈ।
ਓਏ ਤੁਸੀਂ ਕਾਹਦੇ ਪਿੱਛੇ ਆ?
ਹੋਰ ਬਈ ਯਾਰ ਨਾ ਕਰਿਆ ਕਰੋ ਯਾਰ,
ਤੁਸੀਂ ਆਹ ਕੰਮ ਨਾ ਕਰੋ। ਚਲੋ ਯਾਰ, ਉਹ ਉਹ ਕਾਂ ਨੂੰ ਦਬਕਾ ਮਾਰ ਗਿਆ ਬੰਦਾ ਯਾਰ, ਬੰਦਾ ਉਹਦਾ ਖੜਿਆ ਨਹੀਂ ਯਾਰ, ਤੁਸੀਂ ਕਾਹਦੇ ਪਿੱਛੇ ਹੋ ਕਰੀ
ਫਾਂਸੀ ਫਾਂਸੀ ਵਾਲੀ ਦਬਕਾ ਮਰ ਗਿਆ ਇਹ।
ਖੜਿਆ ਨਹੀਂ ਗਿਆ, ਬਣਾਵਾਂਗੇ ਇਹਨੂੰ ਐ ਖੜਿਆ ਨਹੀਂ।
ਕਾ ਉਹ
ਯਾਰ ਕਰ ਲਿਆ ਕੋਈ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਬੰਟੀ, ਬਾਹਲਾ ਨਾ ਗਰਮ ਹੋਇਆ ਕਰੋ ਯਾਰ, ਠੀਕ ਹੈ?
ਹਾਂਜੀ। ਉਹ ਯਾਰ ਉਹਨੂੰ ਦੇਖ ਕੇ ਗੁੱਸਾ ਚੜ ਜਾਂਦਾ ਸੀ, ਕੀ ਕਰੀਏ?
ਉਹ ਗੁੱਸਾ ਕਦਾ ਚੜਦਾ ਯਾਰ, ਐਂ ਤਾਂ ਹੁੰਦੇ ਰਹਿੰਦਾ, ਠੀਕ ਹੈ? ਆਪਾਂ ਨੂੰ ਸ਼ਾਮ ਨੂੰ ਬੁਲਾਉਣਾ, ਪਾਰਟੀ ਕਰਦੇ ਆ ਤੇ ਸੌਰੀ ਮੰਗ ਲਿਓ ਤੂੰ, ਠੀਕ ਹੈ?
ਉਹ ਤਾਂ ਠੀਕ ਹੈ, ਗੱਲ ਜਮਾ ਮੰਨ ਲਾਂਗੇ, ਪਰ ਉਹਨੂੰ ਸਮਝਾ ਦੇ।
ਹਾਂ, ਸਮਝਾ ਦੂੰਗਾ, ਕੋਈ ਨਾ।
ਠੀਕ ਹੈ, ਹਾਂ ਬਸ ਠੀਕ
ਤੂੰ ਕਾਹਨੂੰ ਯਾਰ ਇੰਨਾ ਗੁੱਸੇ ਕਾਹਨੂੰ ਹੁੰਦੇ ਹੁੰਦੇ ਹੋਰ?
ਚੱਲ ਨਹੀਂ ਹੁੰਦਾ।
ਨਾ ਤੈਂ ਕਹਿਤਾ ਠੀਕ ਹੈ, ਅਸੀਂ ਤੇਰੀ ਗੱਲ ਮੰਨ ਲਾਂਗੇ, ਪਰ ਬਾਕੀ ਗੱਲ ਉਹਨੂੰ ਸਮਝਾ ਦੀ।
ਬਸ ਠੀਕ ਹੈ, ਸ਼ਾਮ ਨੂੰ ਪਾਰਟੀ ਨਾ ਸਮਝਾ ਦੂੰਗਾ, ਪਾਰਟੀ 'ਚ ਬੁਲਾਈਏ ਸ਼ਾਮ ਨੂੰ,
ਚੱਲ ਹਾਂ, ਪਾਰਟੀ ਹੈ।
ਬਸ ਠੀਕ ਬੁਲਾ।
ਆਪਾਂ ਫਨ ਫਨ ਕਰਦੇ ਹਾਂ ਸ਼ਾਮ ਨੂੰ, ਠੀਕ ਹੈ?
ਓਕੇ, ਹਾਂ ਚਲੋ ਚਲੋ।
ਚਲੋ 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 ਚਲੋ।
ਓ।